ਸੱਜਣੋ, ਅੱਜ ਤੁਹਾਨੂੰ ਵਿਖਾਵਾਂਗੇ ਟਰੈਕਟਰ ਬੈਕ ਬੈਕ ਕਰਨ ਦਾ।
ਹਰਪ੍ਰੀਤ ਕੱਬਰ ਵੱਛਾ। ਤੀਰਥ ਬਰਾੜ ਕਹਿੰਦਾ ਪੰਜ ਸੌ ਫਿਰ ਦੇ ਦੂੰਗਾ ਜੇ ਹਰਪ੍ਰੀਤ ਫੇਰ ਵੀ ਜਿੱਤਦਾ।
ਪੂਰੀ ਗੱਲ ਟਰਾਲੀ ਬੈਕ ਕਰਨੀ ਆ ਸੱਜਣੋ, ਪੂਰੀ ਗੱਲਬਾਤ।
ਹੁਣ ਦੋਨੇ ਗਵਾਂਢੀਆਂ ਦੇ ਸਿੰਗ ਫਸ ਗਏ ਆ। ਵਾਹ, ਮੈਚ ਹੋਣਗੇ ਟਿਕਾਣੇ ਮੁੰਡੇ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ।
ਪਿੰਡ ਚੰਦੜ ਦੇ ਵਿੱਚ ਚੱਲ ਰਿਹਾ ਪ੍ਰੋਗਰਾਮ।
ਹੁਣ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਖਾਣੀ।
ਬੈਕ ਟਰਾਲੀ ਲਾਉਣੀ ਸੱਜਣੋ, ਪੂਰੀ ਗੱਲਬਾਤ ਆ।
ਸੂਬਾ ਸਿਆਂ ਤਾਂ ਗਵਾਂਢੀਆਂ ਦੇ ਸਿੰਗ ਫਸ ਗਏ ਆ। ਉਧਰਲੇ ਪਾਸੇ ਹਰਪ੍ਰੀਤ ਕੱਬਰ ਵੱਛੇ ਵਾਲਾ ਤੇ ਇਧਰਲੇ ਪਾਸੇ ਸੂਬਾ ਸਿੰਘ ਖੋਸਾ।
ਪ੍ਰੋਗਰਾਮ ਪੂਰਾ ਘੈਂਟ ਗੱਲਬਾਤ ਆ, ਪੂਰਾ ਫਸਵਾਂ ਮੁਕਾਬਲਾ
ਹੁਣ ਦੇਖਦੇ ਵੀ ਇਸ ਮੁਕਾਬਲੇ ਦੇ ਵਿੱਚੋਂ ਕਿਹੜੇ ਜਿੱਤਣਾ ਹੈ।
ਉਹ ਚੱਲ ਰਹੇ।
ਥੋੜਾ ਥੋੜਾ ਸਾਈਡ ਤੇ ਰਹੋ ਵੀ ਬਣ ਕੇ, ਰੱਸੀ ਨੂੰ ਦੇ ਅੰਦਰ ਆਉਣ ਦੀ ਕੋਸ਼ਿਸ਼ ਨਾ ਕਰੋ। ਗੁਰਜੀਤ ਵੱਲੋਂ ਜੀ ਸੂਬੇ ਤੇ ਹਜ਼ਾਰ ਰੁਪਏ ਦੁਬਾਰਾ ਫੇਰ ਗੁਰਜੀਤ ਵੱਲੋਂ ਆ ਤੇ ਉਧਰ ਤੀਰਥ ਬਰਾੜ ਵੱਲੋਂ ਹਰਪ੍ਰੀਤ ਤੇ ਪੰਜ ਸੌ ਹੈ। ਹੁਣ ਵੇਖਦੇ ਵੀ ਕਿਹੜਾ ਨਗਦ ਇਨਾਮ ਪ੍ਰਾਪਤ ਕਰੇਗਾ ਇਹਨਾਂ ਦੋਨੋਂ ਡਰਾਈਵਰ ਵੀਰਾਂ ਦੇ ਵਿੱਚੋਂ।
ਵੇਖ ਸਕਦੇ ਸੱਜਣੋ, ਹੋ ਗਿਆ ਮੁਕਾਬਲਾ ਚਾਲੂ, ਪੂਰੀ ਗੱਲਬਾਤ।
ਵਾਹ ਨਹੀਂ ਰੀਸਾਂ, ਹੋ ਬੱਲੇ ਬੱਲੇ ਮਿੱਤਰੋ। ਆ ਇਧਰਲੇ ਪਾਸੇ ਸੂਬਾ ਸਿੰਘ ਤੇ ਪਰਲੇ ਪਾਸੇ ਹਰਪ੍ਰੀਤ ਕੱਬਰ ਵੱਛਾ।
ਇਹ ਵੇਖ ਸਕਦੇ ਹੋ ਪੂਰੀ ਗੱਲਬਾਤ,
ਖੇਡ ਮੈਦਾਨ ਵਿੱਚ ਆ ਜਾਂਦਾ ਸੂਬਾ ਸਿੰਘ। ਨਹੀਂ ਰੀਸਾਂ, ਕਰਤਾ ਰੇਸ ਤੇ ਪੈਰ।
ਵੇਖ ਸਕਦੇ ਹੋ ਸੱਜਣੋ।
ਹਾਂ, ਸੂਬਾ ਸਿੰਘ ਆ ਗਿਆ ਇਧਰਲੇ ਪਾਸੇ। ਵਾਹ, ਤੀਰਥ ਬਰਾੜ ਕਹਿੰਦਾ ਪੰਜ ਸੌ ਦੇਵਾਂਗੇ ਹਰਪ੍ਰੀਤ ਨੂੰ, ਵੇਖੀ ਸੂਬਾ ਕਿਤੇ ਫਾਇਦਾ ਨਾ ਕਰਦੀ। ਵਾਹ ਬਈ ਵਾਹ, ਜਿੱਤ ਗਿਆ ਬਈ ਸੂਬਾ ਸਿੰਘ। ਲਿਆ ਵੀ ਗੁਰਵੀਰ ਹਜ਼ਾਰ ਰੁਪਈਆ ਸੂਬੇ ਦਾ ਫਿਰ ਖਰਾ ਹੋ ਗਿਆ।
ਸੁਬਾ ਸਿੰਘ ਜੱਤ ਚੱਲਿਆ ਬਈ ਸੱਜਣੋ, ਵੇਖ ਸਕਦੇ ਹੋ,
ਵਾਹ ਸੂਬਾ ਸਿੰਘ ਦੀ ਨਿਸ਼ਾਨ ਤੀਜੇ ਰਾਉਂਡ 'ਚ ਪਹੁੰਚ ਗਿਆ ਵੀ ਬਾਈ। ਅਗਲੇ ਆਓ ਜੀ, ਅਗਲੇ ਆ ਜਾਓ ਜੀ। ਰਾਜੂ ਘਾਲਕਲਾ ਤੇ ਕਸ਼ਮੀਰ ਸਰਪੰਚ ਚੰਦੜ। ਰਾਜੂ ਘਾਲਕਲਾ ਤੇ ਕਸ਼ਮੀਰ ਸਿੰਘ ਜੀ ਚੰਦੜ ਸਰਪੰਚ ਸਾਹਿਬ ਆਜੋ ਕਰਾਂ। ਰਾਜੂ ਘਾਲਕਲਾ ਤੇ ਕਸ਼ਮੀਰ ਸਰਪੰਚ, ਇਹਨਾਂ ਦਾ ਮੁਕਾਬਲਾ ਜੀ।
ਵੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ, ਰੰਗਾ ਰੰਗ ਪ੍ਰੋਗਰਾਮ।
ਰਾਜੂ ਘਾਲਕਲਾ ਤੇ ਕਸ਼ਮੀਰ ਸਰਪੰਚ, ਇਹ ਤੋਂ ਬਾਅਦ ਵੀਰੇ ਗੁਰਵੀਰ ਬਰਾੜ ਤੇ ਸੁਖਚਰਨ ਮੁੱਦਕੀ, ਸ਼ਿੰਦਾ ਚੰਦੜ ਤੇ ਗੁਰਚਰਨ ਪਿੱਥੋ, ਜਸਪਾਲ ਧੂਰੀ ਤੇ ਸੁਖਮੰਦਰ ਬਰਗਾੜੀ, ਕਮਲਪ੍ਰੀਤ ਮਹਿਲ ਕਲਾਂ ਬਾਈ ਚ।
ਤੇ ਕਸ਼ਮੀਰ ਸਿੰਘ ਪ੍ਰੇਮੀ ਸਰਪੰਚ ਦੇ ਦੂਸਰੇ ਬੰਨੇ ਹੈਗਾ ਸੱਜਣੋ ਬਾਈ ਹੈਗਾ।
ਕਿਹੜਾ ਵੀਰ, ਕਿਹੜਾ ਡਰਾਈਵਰ ਬਾਜੀ ਮਾਰੇਗਾ? ਖੇਡ ਮੈਦਾਨ ਵਿੱਚ ਕੁੰਡੀਆਂ ਦੇ ਸਿੰਗ ਫਸ ਕੇ ਹੁਣ ਮਿੱਤਰੋ ਬੜੇ ਵੇਖਾਣੀ। ਵਾਹ ਮਿੱਤਰੋ ਮੇਰੇ ਹਿੱਸਾ, ਵਾਹ।
ਪੂਰੀ ਗੱਲਬਾਤ ਚੱਲ ਰਿਹਾ ਫਸਵਾਂ ਮੁਕਾਬਲਾ।
ਆਓ ਮੇਰੇ ਮਿੱਤਰੋ ਮੈਦਾਨੇ ਮਿੱਤਰੋ, ਅੱਜ ਕਹਿੰਦੇ ਵੀ ਚੰਦੜ ਪਿੰਡ ਦੀ ਧਰਤੀ ਜ਼ਿਲ੍ਹਾ ਫਿਰੋਜ਼ਪੁਰ ਆਹ ਟਰਾਲੀ ਬੈਗ ਦੇ ਮੁਕਾਬਲੇ ਤਗੜੇ ਆ।
ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ। ਵੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ।
ਆ ਰਾਜੂ ਘਾਲ ਵਾਲਾ, ਉਧਰਲੇ ਪਾਸੇ ਬਾਈ ਕਸ਼ਮੀਰ ਸਿੰਘ ਸਰਪੰਚ।
ਉਹ ਵੇਖ ਸਕਦੇ ਹੋ ਸੱਜਣੋ ਕਸ਼ਮੀਰ ਸਿੰਘ, ਉਹ ਵੇਖ ਸਕਦੇ ਹੋ ਸੱਜਣੋ ਕਸ਼ਮੀਰ ਸਿੰਘ, ਉਹ ਲੈ ਚੱਲਾ ਉਹ।
ਆਹ ਵੇਖਦੇ ਵੀ ਮੈਟ ਦੀ ਰੇਸ। ਉਹ ਨਹੀਂ ਰਿਸਾਂ। ਵਾਹ ਵਾਹ,
ਵੇਖ ਸਕਦੇ ਹੋ ਸੱਜਣੋ ਗੱਲਬਾਤ ਤੁਸੀਂ। ਉਧਰ ਬਾਈ।
ਹਾਂਜੀ, ਜੇਤੂ ਰਾਜੂ ਘਾਲ ਖੁਰਦ, ਰਾਜੂ ਘਾਲ ਖੁਰਦ ਜਿੱਤ ਗਿਆ ਜੀ। ਲਿਖੀ ਚੱਲਿਓ ਬਾਈ ਜੇਤੂਆਂ ਦੇ ਨਾਮ। ਸੁਖਚਰਨ ਮੁੱਦਕੀ ਤੇ ਗੁਰਵੀਰ ਬਰਾੜ ਆ ਜਾਣ। ਸੁਖਚਰਨ ਮੁੱਦਕੀ ਤੇ ਗੁਰਵੀਰ ਬਰਾੜ, ਸੁਖਚਰਨ ਮੁੱਦਕੀ ਤੇ ਗੁਰਵੀਰ ਬਰਾੜ ਆ ਜਾਓ।
ਵੇਖ ਸਕਦੇ ਹੋ ਸੱਜਣੋ, ਪੂਰਾ ਫਸਵਾਂ ਮੁਕਾਬਲਾ ਚੱਲ ਰਿਹਾ ਪਿੰਡ ਚੰਦੜ ਦੇ ਵਿੱਚ। ਪੂਰੀ ਗੱਲਬਾਤ ਆ ਸੱਜਣੋ, ਪੂਰਾ ਉਤਸ਼ਾਹ, ਪੂਰੀ ਗੱਲਬਾਤ ਆ। ਬੜੇ ਨੌਜਵਾਨ ਵੀਰ ਆਏ ਆ ਟੂਰਨਾਮੈਂਟ 'ਚ ਹਿੱਸਾ ਲੈਣ ਵਾਸਤੇ। ਵੇਖ ਸਕਦੇ ਹੋ ਸੱਜਣੋ, ਰੰਗਾ ਰੰਗ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਇਆ ਕਰੋ ਜੋ ਕਿ ਹੋਰ ਉਤਸ਼ਾਹ ਕਿਸਾਨੀ ਦਾ ਵਧੀਆ ਚੰਗਾ ਲੱਗੇ।
ਸੁਖਚਰਨ ਮੁੱਦਕੀ ਤੇ ਗੁਰਵੀਰ ਬਰਾੜ। ਆਓ ਜੀ, ਸੁਖਚਰਨ ਮੁੱਦਕੀ ਤੇ ਗੁਰਵੀਰ ਬਰਾੜ।
ਵੇਖ ਸਕਦੇ
ਲੈ ਵੀ ਉਰਲੇ ਪਾਸੇ ਬਾਈ ਸੁਖਚਰਨ ਸਿੰਘ ਮੁੱਦਕੀ ਤੇ ਦੂਸਰੇ ਪਾਸੇ ਗੁਰਵੀਰ ਸਿੰਘ ਬਰਾੜ। ਦੇਖੋ ਹੁਣ ਟੱਕਰ ਇਹਨਾਂ ਭਲਵਾਨਾਂ ਦੀ, ਦੋਨੋਂ ਡਰਾਈਵਰਾਂ ਦੇ ਵਿੱਚੋਂ ਕਿਹੜਾ ਡਰਾਈਵਰ ਜਿੱਤਦਾ ਇਸ ਮੁਕਾਬਲੇ ਦੇ ਵਿੱਚੋਂ?
ਇੱਧਰ ਵੇਖ ਸਕਦੇ ਸੱਜਣੋ ਪੂਰੀ ਗੱਲਬਾਤ,
ਵਾਹ, ਨਹੀਂ ਰੀਸਾਂ ਗੁਰਵੀਰ ਬਰਾੜ ਤੇ ਸੁਖਚਰਨ ਸਿੰਘ ਮੁੱਦਕੀ। ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ 'ਚ ਜਨੂਨ, ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ।
ਵੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ।
ਵਾਹ, ਅੱਜ ਡਰਾਈਵਰਾਂ ਦੇ ਮੁਕਾਬਲੇ ਹੈ ਔਰ ਕਹਿੰਦੇ ਵੀ ਖੇਡ ਮੈਦਾਨ ਚ ਇੱਕ ਇਧਰਲੇ ਪਾਸੇ, ਇੱਕ ਪਾਸੇ ਆਪਾਂ ਦੇਖਦੇ ਵੀ ਗੁਰਵੀਰ ਸਿੰਘ ਬਰਾੜ ਤੇ ਦੂਸਰੇ ਪਾਸੇ ਸਾਡਾ ਗਵਾਂਢੀ ਹੈ ਬਾਈ ਸੁਖਚਰਨ ਮੁੱਦਕੀ ਵਾਲਾ।
ਸਟਾਰਟਿੰਗ ਫੇਰ ਹੋ ਚੱਲਿਆ ਮੁਕਾਬਲਾ। ਵੇਖ ਸਕਦੇ ਹੋ ਇੱਧਰ ਬਾਈ ਰੁਮਾਲ ਸਿੱਟਣ ਲੱਗਾ। ਵੇਖ ਸਕਦੇ ਹੋ ਸੱਜਣੋ, ਜਿਵੇਂ ਇਸ਼ਾਰਾ ਹੁੰਦਾ ਉਵੇਂ ਚੱਲੂਗਾ ਗੱਲਬਾਤ ਪੂਰੀ।
ਮੁੱਦਕੀ ਵੀ ਸ਼ਹੀਦਾਂ ਦੀ ਧਰਤੀ ਹੈ, ਕਮਲੀ ਛਿੜਦੀ ਹੈ ਅਰਸ਼ ਦੇ ਤਾਰਿਆਂ ਨੂੰ ਮਲਕਾ ਜਦੋਂ ਇਤਿਹਾਸ ਦਾ ਖੁੱਲਦਾ ਏ, ਲੋਕੋ ਪੂਜਣ ਯੋਗ ਨੇ ਥਾਂ ਉਹ ਜਿੱਥੋਂ ਖੂਨ ਸ਼ਹੀਦਾਂ ਦਾ ਡੁੱਲਦਾ ਏ।
ਵੇਖ ਸਕਦੇ ਹੋ, ਹੋ ਗਿਆ ਕੰਮ ਪੂਰੀ ਗੱਲਬਾਤ ਸੈੱਟ ਤੇ ਕਰਤੀ ਆ ਟਰਾਲੀ ਚੱਲੀ ਜਾਂਦਾ ਪੂਰਾ ਫਸਵਾਂ ਮੁਕਾਬਲਾ।
ਸ਼ਹੀਦਾਂ ਦੀ ਧਰਤੀ ਜ਼ਿਲ੍ਹਾ ਫਿਰੋਜ਼ਪੁਰ, ਅੱਜ ਚੰਦੜ ਦੇ ਵਿੱਚ ਰੌਣਕਾਂ।
ਵੇਖ ਸਕਦੇ ਹੋ ਸੱਜਣੋ, ਇੱਧਰ ਹੈਗਾ ਬਾਈ ਮੋਤਕੀ ਵਾਲੇ, ਪੂਰੀ ਗੱਲਬਾਤ।
ਉਧਰਲੇ ਪਾਸੇ ਗੁਰਵੀਰ ਬਰਾੜ ਹੈ, ਇਧਰਲੇ ਪਾਸੇ ਸੁਖਚਰਨ ਸਿੰਘ ਮੁੱਦਕੀ ਵਾਲਾ ਬਾਈ ਹੈ।
ਗੁਰਜੀਤ ਬਰਾੜ, ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ ਦੇ ਨਾਲ ਚੱਲ ਰਿਹਾ ਮੁਕਾਬਲਾ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਹੋਰ ਕਿਉਂਕਿ ਉਰੇ ਤੱਕ ਪਹੁੰਚ ਸਕੇ।
ਉਹ ਦੇਖਦੇ ਵੀ ਹੁਣ ਪੈ ਗਿਆ ਥੋੜਾ ਜਿਹਾ ਫਰਕ। ਉਹ ਨੱਪਦੀ ਮੁੰਡੇ ਨੇ ਰੇਸ ਨੇ ਰੀਸਾਂ,
ਲੈ ਚੱਲਿਆ ਨੱਪ ਕੇ ਲੈ ਚੱਲਿਆ ਟਰਾਲੀ। ਵੇਖ ਸਕਦੇ ਸੱਜਣੋ, ਇਹਦੇ ਵੇਖ ਸਕਦੇ ਸੱਜਣੋ,
ਉਹ ਲੈ ਗਿਆ ਇਸਨੇ ਵੀ। ਵਾਹ ਸੁਖਚਰਨ, ਤੇ ਦੂਸਰੇ ਪਾਸੇ ਵਾਹ ਗੁਰਵੀਰ।
ਆ ਇੱਥੇ ਰੱਖ ਸੱਜਣੋ, ਕਰ ਗਿਆ ਕੰਮ।
ਲੈ ਗਿਆ ਸੱਜਣੋ, ਫਸਵਾਂ ਪੂਰਾ ਮੁਕਾਬਲਾ ਸੀ।
ਹਾਂਜੀ, ਦੋਨੇ ਫਾਉਲ।
ਵੇਖ ਸਕਦੇ ਦੋਵੇਂ ਆਸੇ ਪਾਸੇ ਹੋ ਗਏ ਆ
ਠੀਕ ਹੈ ਜੀ, ਦੋਨੇ ਫਾਉਲ ਹੋ ਗਏ। ਅਗਲੇ ਆ ਜਾਓ ਵੀਰੇ, ਸਿਰੇ ਤੇ ਜਾ ਕੇ ਕੰਮ ਖਰਾਬ ਹੁੰਦਾ, ਉੱਥੇ ਹੀ ਨਾ ਪੰਗਾ ਪੈਂਦਾ। ਆ ਜਾਓ ਬਾਈ।
ਲੈ ਟੱਚ ਹੋ ਗਈ ਸੱਜਣੋ, ਵੇਖ ਸਕਦੇ ਦੋਨਾਂ ਟਰੈਕਟਰਾਂ ਦੀ। ਉਹ ਵੀ ਲੀਹਾਂ 'ਚ ਪਾਸੇ ਹੋ ਗਿਆ ਤੇ ਉਹ ਵੀ ਵੇਖ ਸਕਦੇ
ਸ਼ਿੰਦਾ ਚੰਦੜ ਤੇ ਗੁਰਚਰਨ ਪਿੱਥੂ, ਸ਼ਿੰਦਾ ਚੰਦੜ ਤੇ ਗੁਰਚਰਨ ਪਿੱਥੂ ਆਓ ਜੀ। ਸ਼ਿੰਦਾ ਚੰਦੜ ਤੇ ਗੁਰਚਰਨ ਪਿੱਥੂ।
ਵੇਖ ਸਕਦੇ ਹੋ ਦੋਵੇਂ ਭਾਈ ਰਿਐਕਟ ਹੋ ਗਏ ਇਹ, ਵੇਖ ਸਕਦੇ ਹੋ ਸੱਜਣੋ। ਤੇ ਹੁਣ ਨਵੇਂ ਵੀਰ ਆਏ ਆ ਸ਼ਿੰਦਾ ਚੰਦਰ ਤੇ,
ਇਹ ਤੋਂ ਬਾਅਦ ਵੀਰੇ ਸੁਖਮੰਦਰ ਬਰਗਾੜੀ ਤੇ ਜਸਪਾਲ ਧੂਰੀ।
ਬਹੁਤ ਦੂਰੋਂ ਦੂਰੋਂ ਆਏ ਆ ਸੱਜਣ ਵੀਰ। ਤੇ
ਵੀਰੇ ਜਦੋਂ ਫਾਉਲ ਪੈ ਜਾਂਦੇ ਆ, ਕੋਈ ਵੀ ਬਾਹਰੋਂ ਦਰਸ਼ਕ ਅੰਦਰ ਨਾ ਆਵੇ। ਹਾਂਜੀ ਹਾਂਜੀ, ਬਾਹਰੋਂ ਕੋਈ ਵੀ ਨਾ ਬੋਲਿਆ ਕਰੋ। ਜਦੋਂ ਫੈਸਲਾ ਐਂਡ ਤੇ ਕਰਨਾ ਨਾ, ਉਹ ਫਿਰ ਰੈਫਰੀਆਂ ਦੇ ਧਿਆਨ ਚ ਹੁੰਦੀ ਹੈ ਗੱਲ ਸਾਰੀ। ਵੀਰ ਬਣ ਕੇ ਡਿਸਟਰਬ ਨਾ ਕਰੋ, ਕਿਰਪਾ ਕਰਕੇ ਬੇਨਤੀ ਹੈ, ਬਾਹਰੋਂ ਕੋਈ ਵੀ ਨਾ ਬੋਲੇ। ਹਾਂਜੀ, ਆਓ ਜੀ ਸ਼ਿੰਦਾ ਚੰਦੜ।
ਵੇਖ ਸਕਦੇ ਹੋ ਸੱਜਣੋ, ਗਰਾਊਂਡ ਗਰਾਊਂਡ ਪੂਰੀ ਗੱਲਬਾਤ ਘੈਂਟ ਬਣਾਇਆ ਪਿਆ ਤੇ ਉਤਸ਼ਾਹ ਪੂਰੀ ਗੱਲਬਾਤ ਆ।
ਸ਼ਿੰਦਾ ਚੰਦੜ ਦੇ ਨਾਲ ਮੁਕਾਬਲਾ ਹੈਗਾ ਜੀ ਗੁਰਚਰਨ ਪਿੱਥੂ। ਗੁਰਚਰਨ ਪਿੱਥੂ ਆਓ ਜੀ, ਗੁਰਚਰਨ ਪਿੱਥੂ ਤੇ ਸ਼ਿੰਦਾ ਚੰਦੜ।
ਰੀਟਰਾਈ ਆ ਜਾਊਗਾ, ਆ ਜਾਊਗਾ।
ਸਾਈ ਵੀਰੇ ਬੰਦ ਹੈ ਸ਼ਿੰਦਾ ਚੰਦੜ ਤੇ ਗੁਰਚਰਨ ਪਿੱਥੂ।
ਵੇਖ ਸਕਦੇ ਹੋ ਸੱਜਣੋ, ਤਿਆਰੀ ਫੁੱਲ ਆ, ਪੂਰੀ ਗੱਲਬਾਤ ਆ। ਤੇ ਫਿਰ
ਇਸ ਤੋਂ ਬਾਅਦ ਬਾਈ ਸੁਖਮੰਦਰ ਬਰਗਾੜੀ ਤੇ ਜਸਪਾਲ ਧੂਰੀ। ਤਿਆਰ ਹੋ ਸੁਖਮੰਦਰ ਬਰਗਾੜੀ ਤੇ ਜਸਪਾਲ ਧੂਰੀ।
ਵਿਖਾਵਾਂਗੇ ਤੁਹਾਨੂੰ ਪੂਰੀ ਗੱਲਬਾਤ।
ਚਲੋ ਵੀਰੇ, ਮੈਂ ਜਾਂ ਬਾਈ ਜਾ।
ਹੋਰ ਨਾਲ ਸਾਡੇ ਗੁਰਵਿੰਦਰ ਬਾਈ ਜੀ ਵੀ ਆ, ਪੂਰੀ ਗੱਲਬਾਤ
ਕਿਵੇਂ ਆ ਡਾਕਟਰ?
ਵਧੀਆ ਵਧੀਆ ਸਰ। ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ। ਵਧੀਆ ਜੀ, ਵਧੀਆ ਵਧੀਆ।
ਹੋਰ ਫਿਰ ਪੂਰੀ ਗੱਲਬਾਤ ਆ, ਫਸਵਾਂ ਮੁਕਾਬਲਾ।
ਹਾਂ, ਵਧੀਆ ਵਧੀਆ ਵਧੀਆ। ਪੂਰੇ ਫਤਿਹ ਮੁਕਾਬਲੇ ਚੱਲਦੇ ਆ।
ਦੇਖ ਸਕਦੇ ਹੋ ਸੱਜਣੋ, ਪੂਰਾ ਉਤਸ਼ਾਹ, ਪੂਰੀ ਗੱਲਬਾਤ ਆ। ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਜ਼ਰੂਰ ਕਰਵਾਇਆ ਕਰੋ, ਕੋਈ ਬਹੁਤ ਹੀ ਚੰਗੇ ਸੋਹਣੇ ਢੰਗ ਤਰੀਕੇ ਦੇ ਨਾਲ ਪ੍ਰੋਗਰਾਮ ਕਰਾ ਰਹੇ ਆ ਚੰਦਾ ਦੀ ਟੀਮ, ਪੂਰੀ ਗੱਲਬਾਤ ਆ ਸੱਜਣੋ ਟੂਰਨਾਮੈਂਟ।
ਗੁਰਚਰਨ ਪਿੱਥੋਂ ਤੇ ਸ਼ਿੰਦਾ ਚੰਦੜ ਸਦਾ ਦਾ ਬਾਕੀ ਗੋਬਿੰਦ ਤੇ ਸਦਾ ਦੀ ਨੌਜਵਾਨ ਖੁਦਾ ਦੀ ਵੇਖੀ ਕਦੀ ਜਵਾਨੀ ਤੇ ਸਦਾ ਦੀ ਮਹਿਫਲ ਯਾਰ।
ਬਾਕੀ ਗੱਲਬਾਤ ਪੂਰੀ ਐਂਡ ਕਰਾਤੀ ਸੱਜਣੋ ਮਿੱਤਰੋ। ਬਾਕੀ ਆਪਣੇ
ਇਸ ਦਿਨ ਵੇਖੀ ਕੀ ਦਿਲ ਦਾ ਉਹੀ ਰੰਗ ਆਪੇ ਕਰਨਾ ਦੁਨੀਆ
ਵੇਖ ਸਕਦੇ ਸੱਜਣੋ ਪੂਰੀ
ਆਓ ਖੇਡ ਮੈਦਾਨ ਤੋਂ ਹੁਣ ਵੇਖਦੇ ਕਿ ਗਰਾਊਂਡ ਵਿੱਚ ਹੈ ਮੁਕਾਬਲਾ ਚੋਟੀ ਦੇ ਚੋਟੀ ਦੇ ਨਾਲ ਜਾ ਰਿਹਾ ਵੀਰ ਪੁੱਜੇ ਹੋਇਆ ਤੇ ਜ਼ਿਲ੍ਹਾ ਫਿਰੋਜ਼ਪੁਰ
ਵੇਖ ਸਕਦੇ ਹੋ ਸੱਜਣੋ, ਅੱਠ ਸੌ ਪਚਵੰਜਾ ਦੋਵੇਂ ਪੂਰੀ ਗੱਲਬਾਤ ਤੇ ਮਗਰ ਟਰਾਲੀਆਂ ਹੈਗੀਆਂ।
ਪਾਕਿਸਤਾਨ ਧਰਤੀ ਹੈ ਬਾਬਾ ਕੁੱਕੜ ਸਿੰਘ ਜੀ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਪ੍ਰਬੰਧਕ ਕਮੇਟੀ ਖੂਨਦਾਨ ਇਸ ਦੇ ਵੱਲੋਂ ਇੱਕ ਲੰਮੀਆਂ ਲੜੀਆਂ ਹੋਇਆ।
ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ ਚੱਲ ਰਿਹਾ ਫਸਵਾਂ ਮੁਕਾ। ਬਹੁਤ ਹੀ ਚੰਗੇ ਖਿਡਾਰੀ ਖਡੂਰੀ ਆਏ ਆ ਇੱਧਰ ਆਪਣੇ। ਵੇਖ ਸਕਦੇ ਹੋ ਸੱਜਣੋ, ਬਰਾੜ ਫੀਡ ਕੰਪਨੀ ਵੱਲੋਂ। ਇੱਧਰ ਵੇਖ ਸਕਦੇ ਹੋ, ਨਾਲ ਸਾਡੇ ਬਾਈ ਹੈਗਾ ਗੱਗਾ ਬਰਾੜ। ਪੂਰੀ ਗੱਲ ਉਤਸ਼ਾਹ ਦੇ ਨਾਲ ਚੱਲ ਰਿਹਾ ਟੂਰਨਾਮੈਂਟ ਆ। ਵੇਖ ਸਕਦੇ ਬਿਊਟੀ ਪਾਰਲਰ ਕੀ ਹੋਰ ਕਿਹਨੇ ਚੜਨਾ ਜੀ?
ਅਗਲਾ ਰਾਉਂਡ ਆ ਸਾਡਾ ਜੀ।
ਸੇਖੋ ਸਲੂਨ। ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ ਤੇ ਆ ਵੇਖ ਸਕਦੇ ਹੋ। ਹੋਰ ਜੀ ਬਰਾੜ ਸਾਹਿਬ, ਵੇਖ ਸਕਦੇ ਹੋ ਫਸਵਾਂ ਪੂਰਾ ਮੁਕਾਬਲਾ ਜੀ, ਗੱਲਬਾਤ ਐਂਡ ਆ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ। ਵੇਖ ਸਕਦੇ ਹੋ ਸੱਜਣੋ, ਚੱਲ ਪਿਆ ਟਰੈਕਟਰ ਦੋਵੇਂ। ਵੇਖ ਸਕਦੇ ਹੋ ਫਸਵਾਂ ਪੂਰਾ ਮੁਕਾਬਲਾ ਤੇ ਗੱਲਬਾਤ ਐਂਡ ਆ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਉਹ ਲੈ ਗਿਆ ਸੱਜਣੋ ਬਾਈ ਪੱਗ ਵਾਲਾ, ਪੂਰੀ ਘੈਂਟ ਗੱਲਬਾਤ। ਤੇ ਉਹ ਉੱਥੇ ਵੇਖ ਸਕਦੇ ਹੋ ਸੱਜਣੋ, ਉਹ ਬਾਈ ਬਾਹਰ ਕੱਢ ਕੇ ਲੈ ਗਿਆ ਉਰਲਾ ਤੇ ਉਹ ਲੈ ਗਿਆ ਸਿਰੇ ਤੇ ਕੰਮ। ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ ਬਣ ਗਈ ਆ। ਐਵੇਂ ਥੋੜ੍ਹਾ ਕਹਿੰਦੇ ਉੱਚੀਆਂ ਨੇ ਗੱਲਾਂ। ਤੇ ਹੋ ਗਿਆ ਲਾਈਨ ਚੋਂ ਬਾਹਰ। ਵੇਖ ਸਕਦੇ ਹੋ ਸੱਜਣੋ, ਤੇ ਕੰਮ ਹੋ ਗਿਆ ਖਰਾਬ ਤੇ ਚੱਲ ਕੋਈ ਨਹੀਂ, ਹੋਰ ਨਵੀਂ ਐਂਟਰੀ ਪਊਗੀ ਹੁਣ। ਤੇ ਉਧਰ ਵੀ ਬਾਈ ਹੋ ਗਿਆ ਲੀਹ ਚੋਂ ਬਾਹਰ। ਵਧੀਆ ਗੱਲ ਚੱਲ ਪਈ ਸੀ, ਘੈਂਟ ਤਾਂ ਹੋ ਗਈ ਸੀ ਗੱਲਬਾਤ ਸੱਜਣੋ। ਚੱਲ ਕੋਈ ਨਹੀਂ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ।
ਹਾਂਜੀ।
ਵੇਖ ਸਕਦੇ ਹੋ ਸੱਜਣੋ, ਉਧਰ ਹੋਈ ਜਾਂਦਾ ਫੈਸਲਾ, ਵੇਖਦੇ ਆ ਕਿਵੇਂ ਲੱਗੀ ਗੱਲਬਾਤ ਤੇ ਕੀ ਕਹਿੰਦੇ ਰੈਫਰੀ ਸਾਹਿਬ।
ਹਾਂਜੀ, ਦੋਨੇ ਫਾਉਲ ਹੈ।
ਉਹ ਕਹਿੰਦੇ ਆਊਟ ਹੋ ਗਏ ਜੀ, ਕਹਿੰਦੇ ਆਊਟ ਹੋ ਗਏ ਦੋਨੋਂ ਜਣੇ।
ਠੀਕ ਹੈ ਜੀ, ਆਓ ਜੀ ਅਗਲੇ ਸੁਖਮੰਦਰ,
ਵੇਖ ਸਕਦੇ ਹੋ ਪੂਰੀ ਗੱਲਬਾਤ ਸੱਜਣੋ, ਪੂਰਾ ਗੱਲਬਾਤ ਐਂਡ ਕਰਾਤੀ ਚੰਦੜ ਵਾਲਿਆਂ ਨੇ, ਸਿਰਾ ਕਰਾਤਾ ਸੱਜਣੋ।
ਸੁਖਮੰਦਰ ਬਰਗਾੜੀ ਤੇ ਜਸਪਾਲ ਧੂਰੀ ਦਾ ਮੁਕਾਬਲਾ ਵੀਰੇ।
ਇਹੋ ਜਿਹੇ ਕੰਮ ਕਰਾਇਆ ਕਰੋ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ ਤੇ ਮੁਕਾਬਲੇ ਪੂਰੇ ਐਂਡ ਆ ਤੇ ਘੈਂਟ ਗੱਲਬਾਤ ਆ।
ਫਾਉਲ ਦੋਨੇ ਸਰਕਾਰੀ ਵੀਰੇ, ਫਾਉਲ
ਤੇ ਇਸ ਤਰ੍ਹਾਂ ਦੇ ਮੁਕਾਬਲੇ ਕਰਾਇਆ ਕਰੋ ਤੇ ਟੋਚਨਾ ਟੂਚਨਾ ਵਾਲੀ ਗੱਲਬਾਤ ਨਹੀਂ ਚੰਗੀ ਲੱਗਦੀ ਤੇ ਇਸ ਤਰ੍ਹਾਂ ਵਧੀਆ ਲੱਗਦਾ ਜੁਗਾੜਮੈਂਟ।
ਦੋਨੋਂ ਸਕੈਨ ਫਾਉਲ ਕਰ ਦਿੱਤੇ ਆ। ਅਗਲਾ ਸੁਖਮੰਦਰ ਦਾ ਮੁਕਾਬਲਾ ਬਈ, ਸੁਖਮੰਦਰ ਬਰਗਾੜੀ ਆ ਜਾਵੇ ਜਲਦੀ।
ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ ਤੇ ਚੰਗੇ ਉਤਸ਼ਾਹ ਵਾਸਤੇ ਚੰਗੇ ਟੂਰਨਾਮੈਂਟ 'ਚ ਕਰਾਉਣੇ ਬਹੁਤ ਜ਼ਰੂਰੀ ਆ, ਜੋ ਕਿ ਆਪਣੀ ਗੱਲਬਾਤ ਓਕੇ।
ਵੀਰ ਬਣ ਕੇ ਬਾਹਰਲਾ ਕੋਈ ਵੀ ਦਰਸ਼ਕ ਵੀਰ ਅੰਦਰ ਨਾ ਆਓ ਜੀ। ਆਪਾਂ ਟਰੈਕ ਕਲੀਅਰ ਰੱਖੀਏ। ਜਸਪਾਲ ਸਿੰਘ ਧੂਰੀ ਤੇ ਸੁਖਵੰਦਰ ਬਰਗਾੜੀ ਦਾ ਮੁਕਾਬਲਾ ਜੀ। ਜਸਪਾਲ ਧੂਰੀ ਤੇ ਸੁਖਵੰਦਰ ਬਰਗਾੜੀ ਆਓ ਵੀਰੇ। ਜਸਪਾਲ ਧੂਰੀ ਤੇ ਸੁਖਵੰਦਰ ਬਰਗਾੜੀ, ਜਸਪਾਲ ਧੂਰੀ ਤੇ ਸੁਖਵੰਦਰ ਬਰਗਾੜੀ ਆਉਣ।
ਬਹੁਤ ਦੂਰੋਂ ਦੂਰੋਂ ਬਾਈ ਜੀ ਆਏ ਆ,
ਲਾਸਟ ਆ ਜੀ, ਲਾਸਟ। ਧੂਰੀ ਵਾਲਾ ਹੈ ਜੀ?
ਬਹੁਤ ਦੂਰੋਂ ਦੂਰੋਂ ਖਿਡਾਰੀ ਆਏ ਆ ਸੱਜਣੋ।
ਧੂਰੀ ਵਾਲਾ ਬਾਈ ਹੈ ਨਹੀਂ ਬਾਈ।
ਬਹੁਤ ਪੂਰੀ ਗੱਲਬਾਤ।
ਠੀਕ ਹੈ ਜੀ, ਫਿਰ ਤਾਂ ਸੁਖਵੰਦਰ ਤਾਂ ਜਿੱਤਿਆ ਹੀ ਆ। ਅਗਲੇ ਰਾਊਂਡ 'ਚ ਫਿਰ ਲਿਆਓ ਪਾਓ ਪਰਚੀਆਂ ਬਾਈ। ਟਰੈਕ ਕਲੀਅਰ ਕਰ ਦਈਏ ਵੀਰੇ।
ਹੁਣ ਪਰਚੀਆਂ ਪੈਣ ਲੱਗੀਆਂ ਸੱਜਣੋ, ਵੇਖਣਾ ਫਸਵੇਂ ਫਸਵੇਂ ਮੁਕਾਬਲੇ ਕਿਹਦੇ ਕਿਹਦੇ ਨਾਲ ਹੋਣ ਲੱਗੇ, ਪਤਾ ਲੱਗੂਗਾ ਕਿੰਨੇ ਟਰੈਕਟਰ ਰਾਊਂਡ ਰਹਿ ਗਏ ਤੇ ਕਿੰਨੀ ਗੱਲਬਾਤ ਆ। ਉਧਰ ਹੁਣ ਪਰਚੀਆਂ ਪੈਣ ਲੱਗੀਆਂ ਸੱਜਣੋ। ਲੈ ਆ ਤੁਹਾਨੂੰ ਸਟੇਜ ਤੇ ਲੈ ਚੱਲਦੇ ਹਾਂ। ਵੇਖ ਸਕਦੇ ਸੱਜਣੋ, ਪਰਚੀਆਂ ਪੈਣ ਲੱਗੀਆਂ, ਪੂਰੀ ਗੱਲਬਾਤ ਤੇ ਪਰਚੀਆਂ ਚੱਕਣਗੇ, ਦੱਸਣਗੇ ਕਿਹਦੇ ਕਿਹਦੇ ਨਾਲ ਫਸਵੇਂ ਮੁਕਾਬਲੇ ਕਿਹਦੇ ਨਾਲ ਹੋਣ ਲੱਗੇ। ਤੇ ਪੂਰੀ ਗੱਲਬਾਤ ਚੱਲ ਰਹੀ ਹੈ ਟੂਰਨਾਮੈਂਟ ਦੀ, ਵੇਖ ਸਕਦੇ ਸੱਜਣੋ, ਸਾਰੀ ਗੱਲਬਾਤ ਵਿਖਾਵਾਂਗੇ। ਬਹੁਤ ਹੀ ਚੰਗਾ ਲੱਗਾ, ਇਸ ਤਰ੍ਹਾਂ ਦੇ ਪ੍ਰੋਗਰਾਮ ਜ਼ਰੂਰੀ ਆ, ਹੋਣੇ ਚਾਹੀਦੇ ਆ ਸੱਜਣੋ। ਉਹ ਟੋਚਨ ਰੋਜਨ ਵਾਲੇ ਨਹੀਂ ਗੱਲਬਾਤ ਬਣਦੀ ਆ, ਨਜ਼ਾਰਾ ਪਤਾ ਲੱਗਦਾ ਬਾਈ ਕਿਸਾਨੀ 'ਚ ਕਿਹਨੇ ਜ਼ੋਰ ਲਾਇਆ, ਕਿਹਨੇ ਮਿਹਨਤ ਕੀਤੀ ਆ, ਦਿਨ ਰਾਤ ਇੱਕ ਕੀਤਾ।
ਹੈਲੋ, ਆਜੋ ਆਜੋ ਵੀਰ, ਡਰਾਈਵਰ ਵੀਰ ਸਾਰੇ ਆਜੋ ਵੀਰ, ਐਂਟਰੀਆਂ ਕੱਢਣ ਲੱਗੇ ਵੀਰ, ਬਾਅਦ 'ਚ ਕੋਈ ਇਤਰਾਜ਼ ਨਾ ਕਰੇ।
ਵੇਖ ਸਕਦੇ ਸੱਜਣੋ।
ਕਮੇਟੀ ਮੈਂਬਰ ਬੁਲਾ ਰਹੇ ਵੀਰ ਡਰਾਈਵਰ ਵੀਰਾਂ ਨੂੰ, ਐਂਟਰੀਆਂ ਕੱਢਣ ਲੱਗੇ ਵੀਰ, ਫਿਰ ਬਾਅਦ 'ਚ ਇਤਰਾਜ਼ ਨਾ ਕਰਿਆ ਜੇ।
ਉਹ ਬਾਕੀ ਸੱਤਾ ਬਾਈ ਆਪਣਾ,
ਕਮੇਟੀ ਮੈਂਬਰ ਟਾਈਆਂ ਕੱਢਣ ਲੱਗੇ ਆ ਜੀ।
ਵੇਖ ਸਕਦੇ ਸੱਜਣੋ, ਉਹ ਸੱਤਾ ਬਾਈ ਆਪਣਾ ਗਾਇਕ ਕਲਾਕਾਰ, ਉਹ ਵੀ ਲਈ ਫਿਰਦਾ ਟਰੈਕਟਰ।
ਆਜੋ ਆਜੋ ਵੀਰ ਜੀ, ਆਜੋ ਆਜੋ। ਧੰਨਵਾਦ ਜੀ, ਧੰਨਵਾਦ।
ਪੂਰੀ ਗੱਲਬਾਤ ਤੇ ਗੱਲਬਾਤ ਐਂਡ ਹੀ ਆ ਸੱਜਣੋ, ਨਜ਼ਾਰਾ ਆ ਗਿਆ।
ਵੀਰੇ ਪਰਚੀਆਂ ਅਸੀਂ ਤੀਜੇ ਰਾਊਂਡ ਦੀਆਂ ਕੱਢਣ ਲੱਗੇ ਆ ਟਾਈਆਂ।
ਹਾਂ ਤੇ ਇੱਧਰ ਟਾਈਆਂ
ਜੇ ਕਿਸੇ ਵੀਰ ਨੇ ਸਾਡੇ ਕੋਲ ਸਟੇਜ ਤੇ ਆਉਣਾ ਤਾਂ ਆ ਸਕਦਾ।
ਟਾਈਆਂ ਵੇਖ ਸਕਦੇ ਸੱਜਣੋ,
ਤੀਜਾ ਰਾਊਂਡ।
ਉਹ ਜਿੱਦੇ ਵੀਰ ਉਹ ਤੜੀ ਪਾ ਰਹੇ ਸ਼ੁਰੂ ਦੇ ਵਿੱਚ ਜਦੋਂ ਟਰੈਕਟਰ ਬੈਕ ਹੋਇਆ ਪਰਲੀ ਸਾਈਡ।
ਆ ਤੀਜੇ ਰਾਊਂਡ ਦੀਆਂ ਟਾਈਆਂ। ਉਧਰ ਪਰਚੀਆਂ ਚੱਕੀ ਜਾਂਦੇ ਸੱਜਣੋ, ਵੇਖ ਸਕਦੇ ਤੁਸੀਂ। ਉਹ ਟਾਈਆਂ ਪੈਣੀਆਂ ਕਿਤੇ ਕਿਤੇ ਨਾ ਤੀਜੇ ਰਾਊਂਡ ਦੀਆਂ, ਪੂਰੀ ਗੱਲਬਾਤ ਸੱਜਣੋ।
ਛੇ ਛੇ ਜਣਿਆਂ ਦਾ ਰਹਿ ਗਿਆ ਸਿਸਟਮ ਸੱਜਣੋ, ਵੇਖ ਸਕਦੇ ਹੋ ਸੱਜਣੋ, ਜਿੱਤ ਹਾਰ ਦੇ ਨੇੜੇ ਆ ਕੰਮ, ਪੂਰੀ ਗੱਲਬਾਤ। ਤੇ ਬਾਕੀ ਬਹੁਤ ਹੀ ਚੰਗਾ ਲੱਗਾ ਸੱਜਣੋ ਮਨ ਨੂੰ, ਇਸ ਤਰ੍ਹਾਂ ਦੇ ਪ੍ਰੋਗਰਾਮ ਜ਼ਰੂਰ ਕਰਵਾਇਆ ਕਰੋ ਜੋ ਕਿ ਆਪਣੇ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ ਗੱਲਬਾਤ। ਤੇ ਔਰ ਔਰ ਸਾਡੇ ਬਾਈ ਸੱਤਾ ਜੀ ਵੀ ਆਏ ਆ।
ਉਹ ਬੱਲੇ ਮੇਰੀ ਸ਼ਾਹ, ਨਹੀਂ ਰੀਸਾਂ ਆ ਜਾਂਦਾ ਜੇਤੀ ਪੱਗ ਤੇ ਵਾਲਾ। ਬੱਲੇ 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 ਬੱਲੇ, ਉਹ ਫੇਰ ਕਰਾ ਜਿੱਤੂ, ਕਰਾ ਜਿੱਤੂ, ਉਹ ਕਰਾ ਜਿੱਤੂ, ਉਹ ਪੈ ਗਏ ਭੰਗੜੇ, ਨਹੀਂ ਰੀਸਾਂ ਮੁੰਡੇ। ਵਾਹ ਬਈ ਵਾਹ, ਨਹੀਂ ਰੀਸਾਂ।
ਇਹ ਸਭ ਨੂੰ ਲੈ ਗਿਆ ਬਰਗਾੜੀ ਵਾਲਾ ਨੰਬਰ, ਪੂਰੀ ਗੱਲਬਾਤ।
ਹਾਂਜੀ, ਜੇਤੂ ਦੱਸੋ ਅਗਲਾ ਕਰ ਗਿਆ ਸੁਖਮੰਦਰ।
ਸੁਖਮੰਦਰ ਸਿੰਘ ਬਰਗਾੜੀ ਨੇ ਪਾਤੀ ਹੈ ਧੱਕ ਸੱਜਣੋ, ਬਾਈ ਜੋਤੀ ਤੋਂ ਸਾਈਡ ਤੇ ਹੋ ਗਿਆ ਟਰੈਕਟਰ, ਵੇਖ ਸਕਦੇ ਹੋ।
ਠੀਕ ਹੈ ਜੀ, ਠੀਕ ਆ। ਬਰਗਾੜੀ, ਸੁਖਮੰਦਰ ਬਰਗਾੜੀ ਬਾਈ ਕੋਠੇ ਜਾ ਕੇ ਟਰੈਕਟਰ ਤੇਜ਼, ਤਾਂ ਹੀ ਤਾਂ ਉਹਨਾਂ ਨੇ ਕਿਹਾ ਵੀ ਜਿਹੜੇ ਦਰਸ਼ਕ ਆ ਮੂਹਰਲੇ ਪਾਸੇ ਆ ਜਾਣ, ਪਿੱਛੇ ਜਾ ਕੇ ਟਰੈਕਟਰ ਤੇਜ਼ ਹੀ ਹੋ ਜਾਂਦੇ ਆ।
ਇਹ ਸਭ ਨੂੰ ਲੈ ਗਿਆ ਬਰਗਾੜੀ ਵਾਲਾ ਨੰਬਰ, ਪੂਰੀ ਗੱਲਬਾਤ।
ਹਾਂਜੀ, ਜੇਤੂ ਦੱਸੋ ਅਗਲਾ ਕਰ ਗਿਆ ਸੁਖਮੰਦਰ।
ਸੁਖਮੰਦਰ ਸਿੰਘ ਬਰਗਾੜੀ ਨੇ ਪਾਤੀ ਹੈ ਧੱਕ ਸੱਜਣੋ, ਬਾਈ ਜੋਤੀ ਤੋਂ ਸਾਈਡ ਤੇ ਹੋ ਗਿਆ ਟਰੈਕਟਰ, ਵੇਖ ਸਕਦੇ ਹੋ।
ਠੀਕ ਹੈ ਜੀ, ਠੀਕ ਆ। ਬਰਗਾੜੀ, ਸੁਖਮੰਦਰ ਬਰਗਾੜੀ ਬਾਈ ਕੋਠੇ ਜਾ ਕੇ ਟਰੈਕਟਰ ਤੇਜ਼, ਤਾਂ ਹੀ ਤਾਂ ਉਹਨਾਂ ਨੇ ਕਿਹਾ ਵੀ ਜਿਹੜੇ ਦਰਸ਼ਕ ਆ ਮੂਹਰਲੇ ਪਾਸੇ ਆ ਜਾਣ, ਪਿੱਛੇ ਜਾ ਕੇ ਟਰੈਕਟਰ ਤੇਜ਼ ਹੀ ਹੋ ਜਾਂਦੇ ਆ।